ਜਦੋਂ ਬ੍ਰਿਟਿਸ਼ ਰਾਜ ਦਾ ਭਾਰਤ ਵਿੱਚ ਅੰਤ ਹੋਇਆ ਸੀ ਨਾ, ਤੇ ਕਿਹਾ ਜਾਂਦਾ ਕਿ ਅੰਗਰੇਜ਼ ਆਰਮੀ ਜਿਹੜੀ ਹੈ ਨਾ, ਐਸੇ Gate ਥਾਣੀ ਹੁੰਦੀ ਅਰਬ ਸਾਗਰ ਨੂੰ ਕ੍ਰਾਸ ਕਰਕੇ ਇੰਗਲੈਂਡ ਦੀ ਧਰਤੀ 'ਤੇ ਪਹੁੰਚੀ ਸੀ।
ਆ ਵੀ ਕਰੂਜ਼ ਨੂੰ ਪੈ ਗਿਆ ਗੇੜਾ ਤੇ ਤੁਰ ਪਿਆ ਆਪਣੇ ਸਫਰਾਂ ਵਾਸਤੇ ਲੈ ਕੇ ਯਾਤਰੀਆਂ ਨੂੰ। ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਛੱਬੀ ਗਿਆਰਾਂ ਦਾ ਜਿਹੜਾ ਹਮਲਾ ਕੀਤਾ ਸੀਗਾ ਅੱਤਵਾਦੀਆਂ ਨੇ, ਤੇ ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਵੀ ਹੋਇਆ ਸੀ ਤੇ ਕਾਫੀ ਲੋਕ ਜਿਹੜੇ ਨਿਰਦੋਸ਼ ਲੋਕ ਮਾਰੇ ਗਏ ਸੀ ਇਸ ਹੋਟਲ ਦੇ ਵਿੱਚ। ਤੇ ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਉਹਨਾਂ ਨੇ ਐਂਟਰੀ ਕੀਤੀ ਤੇ ਆਣ ਕੇ ਅੰਨ੍ਹੇਵਾਹ ਜਿਹੜੀਆਂ ਗੋਲੀਆਂ ਚਲਾਈਆਂ, ਤੇ ਜਿਹਦੇ ਵਿੱਚ ਜਿਹੜਾ ਇੱਕ ਅੱਤਵਾਦੀ ਫੜਿਆ ਗਿਆ ਸੀ ਤੇ ਕਾਫੀ ਟਾਈਮ ਉਹਦਾ ਲੰਮਾ ਟਰਾਇਲ ਚੱਲਾ। ਹੁਣ ਆਪਾਂ ਪਹੁੰਚੇ ਹਾਂ Mumbai ਦੀ ਸਭ ਤੋਂ ਮਸ਼ਹੂਰ ਜਗ੍ਹਾ ਇੰਡੀਆ Gate, ਤੇ ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਇੰਡੀਆ Gate ਦੇ। ਪਹੁੰਚ ਚੁੱਕੇ ਆ ਇੰਡੀਆ Gate ਦੇ ਬਿਲਕੁਲ ਸਾਹਮਣੇ ਤੇ ਇੱਥੋਂ ਆਪਣੀ ਐਂਟਰੀ ਹੋ ਰਹੀ ਆ ਇੰਡੀਆ Gate ਦੀ। ਬੈਗ ਜਿਹੜੇ ਆ, ਜੋ ਵੀ ਬੈਗ ਥੈਲਾ, ਇਹਦੇ ਵਿੱਚ ਦੀ ਆਪਾਂ ਨੂੰ ਕੱਢਣਾ ਪੈਂਦਾ ਤੇ ਫਿਰ ਗਾਂਹ ਆਪਾਂ ਜਾ ਸਕਦੇ ਹਾਂ।
ਹਾਂਜੀ ਦੋਸਤੋ, Mumbai ਦਾ ਜਿਹੜਾ ਇਹ ਇੰਡੀਆ Gate ਜਾਂ Gateway of India ਹੈ, ਕਿਹਾ ਜਾਂਦਾ ਕਿ ਅੰਗਰੇਜ਼ਾਂ ਦਾ ਜਦੋਂ ਭਾਰਤ ਦੇ ਵਿੱਚੋਂ ਅੰਤ ਹੋਇਆ ਸੀ, ਭਾਰਤ ਆਜ਼ਾਦ ਹੋਇਆ ਸੀ, ਤੇ ਅੰਗਰੇਜ਼ੀ ਜਿਹੜੀ ਬ੍ਰਿਟਿਸ਼ ਸੈਨਾ ਸੀ ਉਹ ਲਾਸਟ ਵਾਰੀ ਇਸੇ ਇੰਡੀਅਨ Gate ਦੇ ਵਿੱਚੋਂ ਦੀ ਹੋ ਕੇ ਜਿਹੜੀ ਇਹ ਬ੍ਰਿਟਿਸ਼ ਦੇ ਵਿੱਚ ਗਈ ਸੀਗੀ। ਮੰਨ ਲਓ ਇਸੇ ਜਿਹੜਾ ਅਰਬ ਸਾਗਰ ਹੈ ਇਹਨੂੰ ਕ੍ਰੋਸ ਕਰਕੇ ਇੰਗਲੈਂਡ ਦੇ ਵਿੱਚ ਪਹੁੰਚੀ ਸੀ।
ਜਿਹੜਾ ਤਸਵੀਰਾਂ ਦੇ ਵਿੱਚ ਦਿਖਾਉਣੇ ਆ, ਜੋ ਵੀ ਆਪਣੀ ਰਿਕਾਰਡਿੰਗ ਦੇ ਵਿੱਚ ਆ ਰਿਹਾ, ਤੇ ਇਹ ਇੰਡੀਆ Gate ਤੁਸੀਂ ਕਿਤੇ ਵੀ ਸਰਚ ਮਾਰੋਗੇ ਤੇ Mumbai ਦੀ ਸਭ ਤੋਂ ਫੇਮਸ ਜਗ੍ਹਾ ਹੈ India Gate.
Gateway of India ਨੂੰ Mumbai ਦੇ ਤਾਜ ਮਹਿਲ ਦੇ ਰੂਪ ਵਿੱਚ ਵੀ ਜਾਣਿਆ ਜਾਂਦਾ ਹੈ ਤੇ ਇਹ ਭਾਰਤ ਵਿੱਚ ਬ੍ਰਿਟਿਸ਼ ਰਾਜ ਦੀ ਇੱਕ ਇਤਿਹਾਸਕ ਨਿਸ਼ਾਨੀ ਦੇ ਰੂਪ ਵਿੱਚ ਵੀ ਹੈ।
ਇੰਡੀਆ Gate ਦੇ ਆਲੇ ਦੁਆਲੇ ਦਾ ਵੀ ਵਿਊ ਪੂਰਾ ਕਾਇਮ ਹੈ, ਵੇਖਣ ਵਾਲਾ।
ਇਹ ਯਾਦਗਾਰ ਭਾਰਤ ਵਿੱਚ ਅਰਬ ਸਾਗਰ ਤੋਂ ਆਉਣ ਵਾਲੇ ਸਮੁੰਦਰੀ ਜਹਾਜ਼ਾਂ ਦਾ ਇੱਕ ਅੱਡਾ ਵੀ ਹੈ ਤੇ ਜਦੋਂ ਇਸ ਨੂੰ ਬਣਾਇਆ ਸੀ ਉਹਨਾਂ ਟਾਈਮਾਂ ਵਿੱਚ ਇਹਦੇ ਉੱਪਰ ਇੱਕੀ ਲੱਖ ਦਾ ਖਰਚਾ ਆਇਆ ਸੀ, ਜਿਹੜਾ ਕਿ ਭਾਰਤੀ ਗੌਰਮੈਂਟ ਨੇ ਚੁਕਾਇਆ ਸੀ।
ਤੇ ਇਹਦੋਂ ਫਿਰ ਜਗਦਾ ਤੇ ਵਿਊ ਜਿਹੜਾ ਨਾ ਬਹੁਤ ਜ਼ਬਰਦਸਤ ਹੋ ਜਾਂਦਾ। ਇਸ ਟਾਈਮ ਆਪਾਂ ਖੜੇ ਹੋਏ ਆ ਬਿਲਕੁਲ ਇੰਡੀਆ Gate ਦੇ ਸਾਹਮਣੇ ਤੇ ਵਿਊ ਤੁਸੀਂ ਵੇਖੋ ਵੀ ਕਿੰਨਾ ਜ਼ਿਆਦਾ ਜ਼ਬਰਦਸਤ ਇਹ ਜਗ੍ਹਾ ਦਾ ਆ ਰਿਹਾ। ਦੇਖੋ ਇੰਡੀਆ ਦੀ ਜਿਹੜੀ ਆ ਪੂਰੀ ਸ਼ਾਨ, ਤੇ ਤੁਸੀਂ ਵੇਖੋ ਵਿਊ ਕਿੰਨਾ ਘੈਂਟ, ਤੇ ਲੋਕ ਬਹੁਤ ਦੂਰ ਦੂਰ ਤੋਂ ਆਉਂਦੇ ਨੇ।
Gateway of India ਦੀ ਉਚਾਈ ਲਗਭਗ ਅੱਠ ਮੰਜ਼ਿਲਾਂ ਦੇ ਬਰਾਬਰ ਹੈ ਤੇ ਜਿਹੜੇ ਇਹਦੇ ਉੱਪਰ ਟੌਪ ਦੇ ਚਾਰ ਥੰਮ੍ਹ ਲੱਗੇ ਆ ਉਹ ਜਾਲੀ ਨਾਲ ਬਣਾਏ ਗਏ ਸੀ।
ਸਮੁੰਦਰ ਦੇ ਬਿਲਕੁਲ ਨਾਲ ਹੀ ਬਣਿਆ ਹੋਇਆ ਜਿਹੜਾ ਇਹ ਇੰਡੀਆ Gate. ਤੇ ਆਪਾਂ ਤੁਹਾਨੂੰ ਇਹ ਵੀ ਦਿਖਾਉਣਾ ਵੀ ਇੱਥੇ ਬਾਹਰਲੀਆਂ ਕੰਟਰੀਆਂ ਤੋਂ ਵੀ ਆਉਂਦੇ ਨੇ ਘੁੰਮਣ ਵਾਸਤੇ, ਤੇ ਇੱਥੇ ਇਕੱਲਾ ਇਹ ਨਹੀਂ ਹੈਗਾ ਵੀ ਇੰਡੀਆ ਦੇ ਜਾਂ Mumbai ਦੇ ਆ, ਕਿਉਂਕਿ ਸਭ ਤੋਂ ਮਸ਼ਹੂਰ ਸਥਾਨਾਂ ਦੇ ਵਿੱਚੋਂ ਇਹ ਇੰਡੀਆ Gate ਆਉਂਦਾ ਹੈਗਾ।
ਇਸ Gate ਨੂੰ ਅੰਗਰੇਜ਼ਾਂ ਦੇ ਵੱਡੇ ਅਫਸਰਾਂ ਦੇ ਭਾਰਤ ਵਿੱਚ ਐਂਟਰੀ ਕਰਨ ਤੇ ਸਮੁੰਦਰੀ ਜਹਾਜ਼ਾਂ ਦੀ ਲੈਂਡਿੰਗ ਲਈ ਬਣਵਾਇਆ ਗਿਆ ਸੀ।
ਵੀ ਆ ਜਿਹੜੇ ਆ ਜਿਨ੍ਹਾਂ ਨੇ ਸਮੁੰਦਰੀ ਸਫ਼ਰ ਕਰਨਾ ਹੋਵੇ, ਬਣਾਏ ਹੋਏ ਆ ਕਰੂਜ਼ ਤੇ ਸ਼ਿਪ ਆ, ਸਾਰਾ ਕੁਝ ਇੱਥੇ ਇੰਡੀਆ Gate ਦੇ ਆਸ-ਪਾਸ ਤੁਹਾਨੂੰ ਆਰਾਮ ਨਾਲ ਵੇਖਣ ਨੂੰ ਮਿਲ ਜੇਗਾ। ਤੇ ਪਾਣੀ ਵੀ ਇੱਥੇ ਬਹੁਤ ਵੈਸੇ ਤਾਂ ਸ਼ਾਂਤ ਹੈ ਪਰ ਡੂੰਘਾ ਕਾਫੀ। ਉਹ ਚੱਲ ਪਿਆ ਇੱਕ ਜਹਾਜ਼,
ਇਸ Gate ਨੂੰ ਇੰਗਲੈਂਡ ਦੇ ਰਾਜਾ ਜਾਰਜ ਫਾਈ ਅਤੇ ਕਵੀਨ ਮੈਰੀ ਜਦੋਂ ਭਾਰਤ ਯਾਤਰਾ ਤੇ ਆ ਰਹੇ ਸੀ, ਉਹ ਇਸ ਰਸਤੇ ਰਾਹੀਂ ਹੋ ਕੇ ਭਾਰਤ ਵਿੱਚ ਐਂਟਰ ਕਰਨਾ ਚਾਹੁੰਦੇ ਸੀ ਤੇ ਉਹਨਾਂ ਦੇ ਸਵਾਗਤ ਲਈ ਇਕੱਤੀ ਮਾਰਚ ਉੱਨੀ ਸੌ ਤੇਰਾਂ ਵਿੱਚ ਉਸ ਵਕਤ ਦੇ Mumbai ਦੇ ਗਵਰਨਰ ਜਾਰਜ ਕਲਾਰਕ ਨੇ ਇਸ Gateway of India ਦੀ ਨੀਂਹ ਰੱਖੀ ਸੀ।
ਤੇ ਪਾਣੀ ਦੇ ਵਿੱਚ ਤੈਰ ਮੱਗ ਆ ਵੀ ਕਰੂਜ਼ ਨੂੰ ਪੈ ਗਿਆ ਗੇੜਾ ਤੇ ਤੁਰ ਪਿਆ ਆਪਣੇ ਸਫਰਾਂ ਵਾਸਤੇ ਲੈ ਕੇ ਯਾਤਰੀਆਂ ਨੂੰ। ਤੇ ਇੱਧਰ ਗੋਰੇ ਕਾਲੇ ਵੀ ਸਾਰੇ ਵਿੱਚ ਬੈਠੇ ਹੋਏ ਨੇ ਤੇ ਇੱਕ ਹੋਰ ਇੱਧਰ ਆ ਰਿਹਾ। ਇਦਾਂ ਹੀ ਭਰ ਭਰ ਕੇ ਜਹਾਜ਼ ਸਮੁੰਦਰੀ ਜਿਹੜੇ ਜਾਂਦੇ ਨੇ ਤੇ ਬਹੁਤ ਦੂਰ ਤੱਕ ਸਫ਼ਰ ਕਰਾ ਕੇ ਲਿਆਉਂਦੇ ਨੇ। ਇੱਕ ਇੱਧਰ ਕਰੂਜ਼ ਦਾ ਸਫ਼ਰ ਹੁੰਦਾ ਤਕਰੀਬਨ ਚਾਰ ਘੰਟਿਆਂ ਵਾਲਾ, ਤੇ ਉਹ ਵੀ ਆਪਾਂ ਕਰਕੇ ਆਉਣੇ ਆ ਉੱਥੋਂ ਦਾ। ਇੱਕ ਹੋਣਾ ਕਰੂਜ਼ ਇੱਥੇ ਲੈਂਡ ਕਰਨ ਲੱਗਿਆ, ਆਹ ਸਵਾਰੀਆਂ ਨੇ ਸਾਰਿਆਂ ਨੇ ਇਹਦੇ ਵਿੱਚ ਬਹਿਣਾ। ਤੇ ਉਧਰ ਬਾਈ ਚਲੇ ਗਏ ਸੈਲਫੀਆਂ ਕਰਨ ਵਾਸਤੇ, ਉਹ ਸਿਕਿਉਰਿਟੀ ਵਾਲੇ ਨੇ ਇੱਥੋਂ ਭਜਾ ਦਿੱਤਾ। ਜਿਹੜਾ ਪਾਣੀ ਕਰੂਜ਼ ਦੇ ਅੰਦਰ ਜਾਂਦਾ, ਉਹਨੂੰ ਇਦਾਂ ਬਾਹਰ ਨਿਕਲਦਾ ਰਹਿੰਦਾ। ਆਹ ਦੇਖੋ, ਆਹ ਪਾਈਪ ਰਾਹੀਂ ਪਾਣੀ ਬਾਹਰ ਨਿਕਲਦਾ। ਬਹੁਤ ਵੱਡੇ ਵੱਡੇ ਕਰੂਜ਼ ਨੇ। ਉਹ ਜਾਂਦਾ ਐਲੀਫੈਂਟਾ ਕੇਵਸ, ਤੇ ਆਪਾਂ ਉਧਰ ਵੀ ਜਾਣ ਦੀ ਕੋਸ਼ਿਸ਼ ਕਰਾਂਗੇ। ਐਲੀਫੈਂਟ ਕੇਵਸ ਜਿਹੜਾ ਕਿ ਘੱਟੋ ਘੱਟ ਦੋ ਤਿੰਨ ਘੰਟੇ ਲੱਗ ਜਾਂਦੇ ਆਉਣ ਜਾਣ ਦੇ ਵਿੱਚ, ਤੇ ਉੱਥੇ ਵੀ ਘੁੰਮ ਕੇ ਆਵਾਂਗੇ ਆਪਾਂ। ਸਾਹਮਣੇ ਆਪਣੇ ਆ Taj hotal ਤੇ ਤਾਜ ਟਾਵਰ, ਤੇ ਇਧਰਲੇ ਬੰਨੇ ਤੁਸੀਂ ਵੇਖੋ ਆ Gate ਦੇ ਸਾਹਮਣੇ ਇੱਧਰ ਚੱਲਦੇ ਪਏ ਇਹਨਾਂ ਦੇ ਮੈਚ ਇੱਕ ਦੂਜੇ ਦਾ ਪੰਜਾ ਲਾਉਣ ਵਾਸਤੇ। ਲਓ ਵੀ ਪੂਰਾ ਇੰਜੋਇਮੈਂਟ ਹੋ ਰਿਹਾ ਤੇ ਗੇਮਾਂ ਚੱਲਦੀਆਂ ਪਈਆਂ ਇਹਨਾਂ ਦੀਆਂ ਪੇਚਾ ਪਾਉਣ ਦੀਆਂ। ਹੋਰ ਆਪਾਂ ਵੇਖਦੇ ਹਾਂ ਕੋਈ ਇੱਕ ਅੱਧਾ, ਤੇ ਪੂਰਾ ਵਧੀਆ ਕੰਮ ਚੱਲੀ ਜਾਂਦਾ ਤੇ ਪੰਜਾ ਲਾਉਣ ਦਾ ਟੂਰਨਾਮੈਂਟ ਚੱਲੀ ਜਾਂਦਾ ਤੇ ਵਾਰੀ ਵਾਰੀ ਹੁਣ ਕੋਈ ਸੈਮੀ ਫਾਈਨਲ 'ਚ ਆ, ਕੋਈ ਲੀਗ ਖੇਡਦਾ ਪਿਆ। ਇੱਥੇ ਲੰਮਾ ਚੌੜਾ ਹੀ ਆ ਪ੍ਰੋਸੈਸ ਇਹਦਾ, ਤਾਂ ਕਰਕੇ ਆਪਣਾ ਜ਼ਿਆਦਾ ਆਪਾਂ ਰੋਕ ਨਹੀਂ ਸਕਦੇ। ਤੇ ਆਹ ਵੇਖ ਲਓ ਥੋੜ੍ਹਾ ਜਿਹਾ ਇਹ ਟਰਾਈ ਕਰੀ ਜਾਂਦੇ ਨੇ। ਹਵਾ ਨਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਹੈ ਤੇ ਇੱਧਰ ਵਿਊ ਤੁਹਾਨੂੰ ਦਿਖਾਉਣੇ ਆ। ਇੱਧਰ ਦਾ ਵਿਊ ਤੁਸੀਂ ਵੇਖੋ, ਆਹ ਜਿਹੜਾ Taj hotal ਜਿਹੜਾ ਆਹ ਸਾਹਮਣੇ Taj hotal ਹੈ ਤੇ ਆਹ ਜਿਹੜਾ ਤਾਜ ਟਾਵਰ ਹੈ, ਤੇ ਇਹਦੇ ਬਾਰੇ ਤੁਹਾਨੂੰ ਥੋੜ੍ਹੀ ਬਹੁਤੀ ਜਾਣਕਾਰੀ ਵੀ ਦਿੰਦੇ ਆ। ਤੇ ਆਹ ਜਿਹੜੀ ਬਿਲਡਿੰਗ ਸਾਹਮਣੇ ਦੋ ਬਿਲਡਿੰਗਾਂ ਨੇ, ਤੇ ਆਹ ਜਿਹੜੀ ਉੱਚੀ ਬਣੀ ਹੋਈ ਹੈ ਨਾ, ਇਹ ਹੈਗਾ ਤਾਜ ਟਾਵਰ, ਤੇ ਇੱਧਰਲੇ ਬੰਨੇ ਹੈਗਾ ਇਹ ਹੈਗਾ Taj hotal. ਤੇ ਇਹਦੀ ਤੁਹਾਨੂੰ ਵੈਸੇ ਜ਼ਿਆਦਾਤਰ ਤਾਂ ਪਤਾ ਹੀ ਹੋਏਗਾ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਛੱਬੀ ਗਿਆਰਾਂ ਦਾ ਜਿਹੜਾ ਹਮਲਾ ਕੀਤਾ ਸੀਗਾ ਅੱਤਵਾਦੀਆਂ ਨੇ, ਤੇ ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਵੀ ਹੋਇਆ ਸੀ ਤੇ ਕਾਫੀ ਲੋਕ ਜਿਹੜੇ ਨਿਰਦੋਸ਼ ਲੋਕ ਮਾਰੇ ਗਏ ਸੀ ਇਸ ਹੋਟਲ ਦੇ ਵਿੱਚ। ਤੇ ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਉਹਨਾਂ ਨੇ ਐਂਟਰੀ ਕੀਤੀ ਤੇ ਆਣ ਕੇ ਅੰਨ੍ਹੇਵਾਹ ਜਿਹੜੀਆਂ ਗੋਲੀਆਂ ਚਲਾਈਆਂ, ਤੇ ਜਿਹਦੇ ਵਿੱਚ ਜਿਹੜਾ ਇੱਕ ਅੱਤਵਾਦੀ ਫੜਿਆ ਗਿਆ ਸੀ ਤੇ ਕਾਫੀ ਟਾਈਮ ਉਹਦਾ ਲੰਮਾ ਟਰਾਇਲ ਚੱਲਾ, ਉਸ ਤੋਂ ਬਾਅਦ ਦੇ ਵਿੱਚ ਉਹਨੂੰ ਫਾਂਸੀ ਲਗਾਈ ਗਈ। ਉਹ ਇਹੀ Taj hotal ਸੀ, ਦੋ ਤਿੰਨ ਹੋਰ ਹੋਟਲ ਸੀ, ਸਭ ਤੋਂ ਜ਼ਿਆਦਾ ਇਸੇ ਹੋਟਲ ਦਾ ਨੁਕਸਾਨ ਹੋਇਆ ਸੀ।
ਇਹ ਬਹੁਤ ਯਾਦਗਾਰ ਹੋਟਲ ਹੈ, ਪਰ ਇੱਥੇ ਨਾ ਐਂਟਰੀ ਜਿਹੜੀ ਹੈ ਬਹੁਤ ਵੱਡੇ ਸਰਮਾਏਦਾਰ ਲੋਕ ਹੀ ਕਰਦੇ ਨੇ, ਕਿਉਂਕਿ ਇਹਨਾਂ ਦੇ ਜੋ ਵੀ ਇੱਥੇ ਖਾਣਾ ਪੀਣਾ ਦੇ ਵੱਖਰੇ ਵੱਖਰੇ ਇਹਨਾਂ ਦੇ ਰੇਟ ਵੀ ਹੈਗੇ ਆ। ਤੇ ਇਹ ਹੋਟਲ ਜਿਹੜਾ ਨਾ ਜਿਵੇਂ ਕਹਿ ਦਈਏ ਇੱਕ Mumbai ਦੀ ਸ਼ਾਨ ਹੈ। ਤੇ ਇੱਧਰਲੇ ਬੰਨੇ ਤੁਸੀਂ ਵੇਖੋ ਵੀ ਨਾਲ ਵਿਊ ਵੇਖੋ ਕਿੰਨਾ ਕਾਇਮ ਹੈ। ਇਹ ਵੇਖੋ ਆਹ ਹੋਟਲ ਹੈ ਤੇ ਵਿਊ ਇੱਧਰਲੇ ਬੰਨੇ ਆਹ ਸਾਰਾ ਸਮੁੰਦਰ ਹੈ, ਆਹ ਸਾਰਾ ਸਮੁੰਦਰ। ਇੱਥੇ ਆ ਕਬੂਤਰ ਹੈ, ਇਹਨਾਂ ਨੂੰ ਦਾਣੇ ਦੂਣੇ ਪਾਏ ਜਾਂਦੇ, ਪੱਕਾ ਅੱਡਾ ਲੱਗਿਆ ਹੋਇਆ ਇਹਨਾਂ ਦਾ ਕਬੂਤਰਾਂ ਦਾ ਵੀ। ਤੇ ਆਹ ਤਾਜ ਜਿਹੜਾ ਟਾਵਰ ਦੇ ਨਾਲ ਹੀ ਆ ਵੇਖੋ, ਇਹਨੂੰ ਕਹਿੰਦੇ ਆ ਇੰਡੀਅਨ Gate, ਆ ਇੰਡੀਅਨ Gate ਦਾ ਵਿਊ। ਤੇ ਇੱਧਰ ਆਹ ਸਮੁੰਦਰ ਦਾ ਵੀ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਿੰਦੇ ਆ। ਆਹ ਸਮੁੰਦਰ ਹੈ ਤੇ ਆਹ ਜਿਹੜਾ Gate ਹੈ, ਮੇਨ Gate ਜਿਹੜਾ ਇੰਡੀਅਨ Gate ਹੈ, ਤੇ ਇੱਥੋਂ ਜਿਹੜੀ ਉਹ ਚੱਲਦੀ ਹੈਗੀ ਆ ਫੈਂਟਾ ਕੇਵ ਵਾਲੀ ਸਾਈਡ ਨੂੰ। ਤੇ ਵੇਖੋ ਇੱਥੇ ਸ਼ਾਮ ਦਾ ਟਾਈਮ ਤੇ ਕਿੰਨੀ ਵਧੀਆ ਰੌਣਕ ਲੱਗੀ ਹੋਈ ਆ। ਇਹ ਸੀ ਇੰਡੀਅਨ Gate, Taj hotal ਤੇ ਤਾਜ ਟਾਵਰ ਦਾ ਵਿਊ। ਵੀਡੀਓ ਚੰਗੀ ਲੱਗੀ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।